ਅੱਜ ਅਸੀਂ ਇਤਿਹਾਸ 'ਚ ਇੱਕ ਬਹੁਤ ਹੀ ਮੰਦਭਾਗੀ ਘਟਨਾ, ਮਾੜੀ ਘਟਨਾ ਨੂੰ ਯਾਦ ਕਰਕੇ, ਉਸ ਤੋਂ ਪਹਿਲਾਂ ਜਸਪਾਲ ਸਿੱਧੂ ਜੀ ਨੇ ਸੰਤਾਲੀ ਨੂੰ ਵੀ ਯਾਦ ਕਰਾ ਕੇ ਇਹ ਦੱਸਣ ਦੀ ਕੋਸ਼ਿਸ਼ ਕਰੀ ਹੈ ਕਿ ਸਾਡੇ ਨਾਲ ਹੋ ਕੀ ਰਿਹਾ ਤੇ ਉਹਦੇ ਹੱਲ ਵਾਸਤੇ ਅਸੀਂ ਸੋਚਦੇ ਹਾਂ ਸਿਆਸੀ ਤੌਰ 'ਤੇ ਕੀ ਕਰਿਆ ਜਾਵੇ। ਪਰ ਮੈਨੂੰ ਇੱਦਾਂ ਲੱਗਦਾ ਹੈ ਵੀ ਦੁਨੀਆ ਦੇ ਵਿੱਚ ਜਿਹਨੇ ਵੀ ਰਾਜ ਕਰਿਆ ਉਹਨੇ ਦੋ ਗੱਲਾਂ ਨਾਲ ਕਰਿਆ। ਇੱਕ, ਉਹਦੇ ਕੋਲ ਕੋਈ ਫਲਸਫਾ ਹੈ। ਜਿਹਦੇ ਕੋਲ ਫਲਸਫਾ ਨਹੀਂ ਹੈ ਉਹ ਰਾਜ ਨਹੀਂ ਕਰ ਸਕਦਾ, ਕੋਈ ਫਲਸਫਾ ਉਹਦੇ ਪਿੱਛੇ। ਅਸੀਂ ਕਹਿੰਦੇ ਆਰ ਐਸ ਐਸ ਤਕੜਾ, ਆਰ ਐਸ ਐਸ ਦੇ ਪਿੱਛੇ ਇੱਕ ਫਲਸਫਾ ਹੈ, ਤੁਸੀਂ ਪੜ੍ਹੋ ਪੜ੍ਹ ਲਓ ਸਾਰਾ, ਤੁਹਾਨੂੰ ਪਤਾ ਲੱਗ ਜੂ ਵੀ ਕੀ ਫਲਸਫਾ ਹੈ। ਦੂਜਾ ਅਰਥਚਾਰਾ। ਇਹ ਦੋ ਚੀਜ਼ਾਂ ਦੇ ਵਾਸਤੇ ਫਲਸਫੇ ਦੇ ਵਿੱਚ ਫਿਰ ਅਰਥਚਾਰਾ ਵੈਸੇ ਉਹਦੇ ਸਬੋਰਡੀਨੇਟ ਹੋ ਜਾਂਦਾ, ਉਹਦਾ ਅਧੀਨ ਹੋ ਜਾਂਦਾ ਹੈ। ਅਸੀਂ ਆਪਦੇ ਫਲਸਫੇ ਦੀ ਗੱਲ ਕਰਨ ਦੀ ਬਜਾਏ, ਬਿਮਾਰੀ ਦੀ ਜੜ੍ਹ ਲੱਭਣ ਦੀ ਬਜਾਏ, ਅਸੀਂ ਜਿਹੜੇ ਉਹਦੀਆਂ ਅਲਾਮਤਾਂ ਨੇ ਉਹਦੇ ਉੱਤੇ ਨਜ਼ਰ ਮਾਰਦੇ ਹਾਂ। ਫਲਾਣੀ ਥਾਂ ਬੰਦਾ ਫੜ ਕੇ ਮਾਰਤਾ, ਫਲਾਣੀ ਥਾਂ ਝੂਠੇ ਮੁਕਾਬਲੇ ਹੋਏ, ਇੰਨੇ ਪੰਦਰਾਂ ਹਜ਼ਾਰ ਮਾਰਤੇ, ਖਾਲੜਾ ਸਾਹਿਬ ਉਹਨਾਂ ਨੂੰ ਲੱਭਦੇ ਸੀ, ਫਿਰ ਉਹਨਾਂ ਨੂੰ ਵੀ ਕਤਲ ਕਰਤਾ। ਅਸੀਂ ਇਹਨਾਂ ਗੱਲਾਂ ਦੇ ਵਿੱਚ ਮੈਨੂੰ ਲੱਗਦਾ ਪਏ ਹੋਏ ਹਾਂ। ਜਿੰਨਾ ਚਿਰ ਸਿੱਖੀ ਫਲਸਫੇ ਦੇ ਸਹਾਰੇ ਚੱਲੀ ਹੈ, ਉਦੋਂ ਤੱਕ ਨਾ ਉਹਦੇ ਕੋਲ ਕੋਈ ਰਾਜ ਸੀ, ਨਾ ਉਹਦੇ ਕੋਲ ਕੋਈ ਐਡਾ ਵੱਡਾ ਅਰਥਚਾਰਾ ਸੀ, ਉਹ ਫੇਰ ਵੀ ਝੰਡੀ ਉਹਨਾਂ ਦੀ ਉੱਤੇ ਰਹਿੰਦੀ ਰਹੀ ਹੈ। ਇਹ ਨਹੀਂ ਵੀ ਉਦੋਂ ਕੋਈ ਕਤਲ ਨਹੀਂ ਹੋਏ, ਉਦੋਂ ਕੋਈ ਬੰਦੇ ਸ਼ਹੀਦ ਨਹੀਂ ਹੋਏ, ਪਰ ਉਹ ਫਲਸਫੇ ਦੇ ਸਹਾਰੇ ਉਹ ਅੱਗੇ ਵੱਧਦੇ ਰਹੇ ਤੇ ਉਸ ਨਿਸ਼ਠਾ ਦੇ ਨਾਲ। ਉਹ ਫਲਸਫੇ 'ਚ ਇੱਕ ਵੱਡੀ ਗੱਲ ਇਹ ਹੈ, ਉਹਦੇ ਤਿਆਗ ਹੈ। ਉਹਦੇ ਵਿੱਚ ਮੇਰਾ ਮੁਝ ਮੇ ਕੁਝ ਨਹੀਂ, ਜੋ ਕੁਝ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸੋ ਉਹ ਫਲਸਫੇ ਦੇ ਵਿੱਚ ਹੀ ਦੱਸਿਆ ਗਿਆ ਹੈ ਕਿ ਅੱਜ ਸਿੱਖ ਕੌਣ ਨੇ। ਬਾਬੇ ਨੇ ਕਿਹਾ, ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਹੁਣ ਜਦ ਸਾਰੇ ਵਪਾਰੀ ਇਕੱਠੇ ਹੋਏ ਹੋਏ ਨੇ ਤੇ ਵਪਾਰੀਆਂ ਨੇ ਤਾਂ ਵਪਾਰ ਹੀ ਕਰਨਾ, ਉਹਨਾਂ ਨੇ ਕੌਮ ਤੋਂ ਕੀ ਲੈਣਾ? ਅਸੀਂ ਇੱਕ ਵਪਾਰੀ ਦੀ ਕਦੇ ਗੱਲ ਕਰਦੇ ਹਾਂ, ਕਦੇ ਦੂਜੇ ਦੀ ਕਰਦੇ ਹਾਂ, ਕਦੇ ਤੀਜੇ ਦੀ ਕਰਦੇ ਹਾਂ। ਸੋ ਜੇ ਫਲਸਫਾ ਵਿੱਚ ਹੋਏਗਾ ਤਾਂ ਸਾਨੂੰ ਇਹ ਵੀ ਸੋਖਮੀ ਹੋਏਗੀ ਵੀ ਸਾਡੇ ਫਲਸਫੇ ਨੂੰ ਢਾਹ ਲਾਉਣ ਵਾਸਤੇ, ਸਾਡੀ ਜਥੇਬੰਦੀ ਨੂੰ ਢਾਹ ਲਾਉਣ ਵਾਸਤੇ, ਸਾਡੇ ਤੌਰ ਤਰੀਕਿਆਂ ਨੂੰ ਢਾਹ ਲਾਉਣ ਵਾਸਤੇ ਜਿਹੜਾ ਸਾਡਾ ਵਿਰੋਧੀ ਹੈ, ਉਹ ਚਾਹੇ ਸਰਕਾਰ ਹੋਵੇ, ਚਾਹੇ ਕੋਈ ਦੂਜਾ ਫਲਸਫਾ ਹੋਵੇ, ਚਾਹੇ ਕੋਈ ਦੂਜਾ ਧਰਮ ਹੋਵੇ, ਚਾਹੇ ਕੋਈ ਦੂਜੀ ਸੰਸਥਾ ਹੋਵੇ, ਉਹ ਆਪਣੀਆਂ ਕਿਹੜੀਆਂ ਚਾਲਾਂ ਕਰੇਗੀ, ਉਹ ਤੋਂ ਵੀ ਅਸੀਂ ਸੁਚੇਤ ਨਹੀਂ ਰਹਿੰਦੇ। ਮੈਂ ਅੱਜ ਇਸ ਵੇਲੇ ਮਾਲੀ ਸਾਹਿਬ ਨਾਲ ਹੱਸ ਰਿਹਾ ਸੀ ਵੀ ਰਵੀਰੋ ਪਹਿਲਾਂ ਆਇਆ, ਰਵੀਰੋ ਜਦ ਇੱਥੇ ਆਇਆ, ਕੇ ਪੀ ਐਸ ਗਿੱਲ ਪਹਿਲਾਂ ਸੀ, ਫਿਰ ਦੁਬਾਰਾ ਫਿਰ ਆਇਆ। ਉਹ ਰਵੀਰੋ ਜਾਂਦਾ ਹੋਇਆ ਕਹਿੰਦਾ ਵੀ ਅਸੀਂ ਇਹਨਾਂ 'ਚ ਮੋੜ ਨਹੀਂ ਫਿੱਟ ਕਰ ਸਕੇ।
ਜਿੰਨਾ ਚਿਰ ਤੁਸੀਂ ਉਹਦੇ ਅੰਦਰ ਵੜ ਕੇ ਆਪਦੇ ਏਜੰਟ ਨਹੀਂ ਫਿੱਟ ਕਰਦੇ, ਓਨਾ ਚਿਰ ਉਸ ਕੌਮ ਨੂੰ ਹਰਾਉਣਾ ਬਹੁਤ ਔਖਾ ਹੁੰਦਾ, ਉਸ ਉਦੇਸ਼ ਨੂੰ ਹਰਾਉਣਾ ਔਖਾ ਹੁੰਦਾ। ਮੈਂ ਬਾਬਰ ਅਕਾਲੀਆਂ ਦਾ ਦੇਖ ਰਿਹਾ ਸੀ, ਪੰਜ ਬਾਬਰ ਅਕਾਲੀ ਬੈਠੇ ਨੇ ਤੇ ਭਾਈ ਚੰਨਾ ਸਿੰਘ ਕਹਿੰਦੇ ਨੇ ਭਾਈ ਕਰਮ ਸਿੰਘ ਨੂੰ ਕਿ ਚੱਲੀਏ, ਮੈਨੂੰ ਲੱਗਦਾ ਇੱਥੇ ਕੁਝ ਹੋਣ ਵਾਲਾ। ਉਹ ਥੋੜ੍ਹਾ ਸਧਾਰਨ ਤਰੀਕੇ ਨਾਲ ਲੈ ਜਾਂਦੇ ਨੇ। ਭਾਈ ਤੰਨਾ ਸਿੰਘ ਦਲੀਪ ਸਿੰਘ ਨੂੰ ਨਾਲ ਲੈ ਕੇ ਚਲੇ ਜਾਂਦੇ ਨੇ ਤੇ ਪੰਜਾਂ ਮਿੰਟਾਂ ਬਾਅਦ ਉੱਥੇ ਇੱਕ ਅਨੂਪ ਸਿੰਘ ਸੀ ਜਿਹੜਾ ਏਜੰਟ ਸੀ, ਪੁਲਿਸ ਆ ਕੇ ਘੇਰਾ ਪਾ ਲੈਂਦੀ ਹੈ। ਉਹ ਗੱਲ ਵੱਖਰੀ ਹੈ, ਪਿੰਡ ਦੇ ਲੋਕਾਂ ਨੇ ਕਿਹਾ ਅਸੀਂ, ਉਹਨਾਂ ਨੇ ਕਿਹਾ ਤੁਹਾਨੂੰ ਅੱਗ ਲਾ ਦਾਂਗੇ, ਨਹੀਂ ਤਾਂ ਇਹਨਾਂ ਨੂੰ ਸਾਡੇ ਹਵਾਲੇ ਕਰੋ। ਪਿੰਡ ਦੇ ਲੋਕਾਂ ਨੇ ਨਹੀਂ ਮੰਨਿਆ। ਤੇ ਫਿਰ ਉਸ ਤੋਂ ਬਾਅਦ ਕੀ ਹੋਇਆ, ਉਹ ਆਪ ਹੀ ਬਾਹਰ ਆ ਗਏ। ਅਨੂਪ ਸਿੰਘ ਤਾਂ ਨਾਲ ਜਾ ਰਲਿਆ, ਪਰ ਉਹ ਲੜਦੇ ਹੋਏ ਸ਼ਹੀਦ ਹੋਏ। ਸੋ ਜਿਹੜੀ ਇਹ ਜਿਹੜੀ ਸਾਨੂੰ ਸਮਝਣ ਦੀ ਇਹ ਲੋੜ ਹੈ ਕਿ ਅਸੀਂ ਫਲਸਫੇ ਤੋਂ ਬਿਨਾਂ, ਫਲਸਫਾ ਵਿਹੀਨ ਹੋ ਕੇ ਅਸੀਂ ਕੁਝ ਕਰੀ ਜਾਂਦੇ ਹਾਂ। ਮੈਂ ਇਹ ਮੈਡੀਕਲ ਸਟੂਡੈਂਟ ਦਾ ਵਿਦਿਆਰਥੀ ਸਟੂਡੈਂਟ ਹਾਂ, ਮੈਡੀਕਲ ਸਾਇੰਸ ਦਾ। ਤੁਸੀਂ ਇੱਕ ਮੋਟੀ ਗੱਲ ਦੇਖੋਗੇ, ਮੈਂ ਕਿਉਂ ਕਹਿਣਾ ਫਲਸਫੇ 'ਤੇ ਜ਼ੋਰ ਦਿੰਦਾ। ਡਾਕਟਰੀ 'ਚ ਗੋਡੇ ਬਦਲ ਦਿਓ, ਗਿੱਟੇ ਬਦਲ ਦਿਓ, ਦਿਲ ਨੂੰ ਬਾਈਪਾਸ ਕਰ ਦਿਓ, ਜਿਗਰ ਬਦਲ, ਜੋ ਚੀਜ਼ ਮਰਜ਼ੀ ਇਲਾਜ ਕਰ ਦਿਓ, ਸਰਜਰੀ ਬੱਲੇ ਬੱਲੇ। ਮੈਂ ਖੁਦ ਸਰਜਨ ਹਾਂ। ਰੱਬ ਟੱਟੀ ਦਾ ਰਸਤਾ ਬਣਾਉਣਾ ਭੁੱਲ ਗਿਆ, ਬਣਾ ਦਿਓ। ਸਾਹ ਦੀ ਨਾਲੀ ਬਣਾਉਣੀ ਭੁੱਲ ਗਿਆ, ਬਣਾ ਦਿਓ। ਆਹ ਪੇਟ ਦਾ ਖਿੜਕੀ ਜਿਹੀ ਖੁੱਲ੍ਹੀ ਹੋਈ ਛੱਡਤੀ, ਬੰਦ ਕਰ ਦਿਓ। ਪਿੱਠੇ ਖੁੱਲ੍ਹਾ ਛੱਡਤਾ, ਬੰਦ ਕਰ ਦਿਓ। ਪਰ ਜੇ ਅਸੀਂ ਕਹੀਏ ਵੀ ਡਾਇਬਟੀਜ਼ ਹੈ ਜੀ, ਕਹਿੰਦੇ ਸਾਰੀ ਉਮਰ ਦਵਾਈ ਲਓ, ਬਲੱਡ ਪ੍ਰੈਸ਼ਰ ਸਾਰੀ ਉਮਰ ਦਵਾਈ ਲਓ, ਉਹਦਾ ਕਾਰਨ ਕੀ ਹੈ? ਮੈਂ ਪਿੱਛੇ ਇੱਕ ਆਰਟੀਕਲ ਲਿਖ ਰਿਹਾ ਸੀ, Philosophical dilemma of modern medicine. ਆਧੁਨਿਕ ਦਵਾ ਵਿਗਿਆਨ ਦਾ ਫਲਸਫਾ ਕਮਜ਼ੋਰ ਹੈ। ਉਹ ਕਹਿੰਦਾ ਸਰੀਰ ਇੱਕ ਮਸ਼ੀਨ ਹੈ, ਮਸ਼ੀਨ ਦੀ ਤਰ੍ਹਾਂ ਉਹਨੂੰ ਪੜ੍ਹਾਇਆ ਜਾਂਦਾ ਹੈ, ਮਸ਼ੀਨ ਦੀ ਤਰ੍ਹਾਂ ਇਲਾਜ ਕਰਿਆ ਜਾਂਦਾ ਹੈ। ਜਿਹੜੀ ਗੱਲ ਮਸ਼ੀਨ 'ਚ ਫਿੱਟ ਆ ਗਈ ਉਹ ਫਿੱਟ ਹੈ, ਬੱਲੇ ਬੱਲੇ ਹੈ। ਸਰਜਰੀ ਮਸ਼ੀਨ 'ਚ ਫਿੱਟ ਹੁੰਦੀ ਹੈ। ਤੁਹਾਡੇ ਘਰ ਦੀ ਨਾਲੀ ਬੰਦ ਹੋ ਗਈ ਤਾਂ ਪਲੰਬਰ ਆ ਕੇ ਖੋਲ੍ਹ ਦਿੰਦਾ ਹੈ। ਸਾਡੇ ਗੁਰਦੇ ਦੀ ਨਾਲੀ ਬੰਦ ਹੋ ਗਈ, ਅਸੀਂ ਖੋਲ੍ਹ ਦਿੰਦੇ ਹਾਂ, ਇੱਟ ਪੈ ਗਈ ਵਿੱਚ, ਪੱਥਰੀ ਜਿਹਨੂੰ ਕਹਿੰਦੇ ਆ, ਕੋਈ ਮੋੜ ਪੈ ਗਿਆ, ਕੋਈ ਮਿੱਟੀ ਜਮ੍ਹਾਂ ਹੋ ਗਈ, ਅਸੀਂ ਕਹਿੰਦੇ ਹਾਂ ਵੀ ਪਹਿਲਾਂ ਊਂ ਪਾਣੀ ਮਾਰੋ, ਜੇ ਫੇਰ ਨਹੀਂ ਮਿਲਦਾ ਖੋਦ ਮਾਰੋ, ਜੇ ਫੇਰ ਨਹੀਂ ਫਿਰ ਥੱਲੇ ਕੁੰਡੀ ਪਾ ਕੇ ਖਿੱਚ ਲਓ, ਨਹੀਂ ਤਾਂ ਆਪਰੇਸ਼ਨ ਕਰ ਲਓ। ਸੋ ਸਾਰਾ ਮਸ਼ੀਨੀਆਂ ਟੱਟੀ ਦਾ ਰਸਤਾ ਰੁਕ ਗਿਆ, ਬਾਈਪਾਸ ਕਰ ਦਿਓ। ਜਿਹੜਾ ਕੰਮ ਕਰਨਾ ਹੈ, ਆਹ ਹਾਰਟ ਬਾਈਪਾਸ ਕੀ ਹੈ? ਸੋ ਕਿਉਂਕਿ ਜਿੱਥੇ ਤੱਕ ਸਾਡਾ ਫਲਸਫਾ ਸਾਨੂੰ ਜਵਾਬ ਦੇ ਰਿਹਾ ਸਮੱਸਿਆ ਦਾ, ਉਦੋਂ ਤੱਕ ਅਸੀਂ ਹਰੇਕ ਆਪਰੇਸ਼ਨ 'ਚ ਕਾਮਯਾਬ ਹਾਂ। ਜਿੱਥੇ ਸਾਡਾ ਫਲਸਫਾ ਹਾਰ ਗਿਆ, ਉੱਥੇ ਅਸੀਂ ਫੇਲ ਹਾਂ, ਧੋਖਾ ਜਿੰਨਾ ਮਰਜ਼ੀ ਕਰੀ ਜਾਈਏ।
ਜੇ ਕਿਸੇ ਮੈਡੀਕਲ ਬਿਮਾਰੀ ਦਾ ਤੁਹਾਨੂੰ ਇੱਕ ਵੀ ਬੰਦਾ ਡਾਕਟਰ ਕਹੇ ਵੀ ਮੈਂ ਇਹਦਾ ਪੱਕਾ ਇਲਾਜ ਕਰਦਾ, ਕਰਕੇ ਦਿਓ, ਸਾਰੀ ਉਮਰ ਦਵਾਈ ਲੈਣੀ ਪਊਗੀ, ਜੋ ਮਰਜ਼ੀ ਕਰ ਲਓ, ਗੋਡੇ ਦੁਖਦੇ ਨੇ, ਗਿੱਟੇ ਦੁਖਦੇ ਨੇ, ਗਾਊਟ ਹੈ, ਬਲੱਡ ਪ੍ਰੈਸ਼ਰ ਹੈ, ਡਾਇਬਟੀਜ਼ ਹੈ, ਐਸਿਡਿਟੀ ਹੈ ਭਾਵੇਂ। ਸੋ ਇਸ ਕਰਕੇ ਸਾਨੂੰ ਅੱਜ ਪੰਜਾਬ ਦੇ ਵਿੱਚ ਇਸ ਗੱਲ ਤੋਂ ਨਿਕਲਣ ਵਾਸਤੇ, ਘਟਨਾਵਾਂ ਨੂੰ ਅਸੀਂ ਯਾਦ ਕਰਦੇ ਹਾਂ, ਉਹਨਾਂ ਤੋਂ ਸਿੱਖਣ ਵਾਸਤੇ, ਇਕੱਲਾ ਉਸ ਦਾ ਤੋਤਾ ਰਟਣ ਵਾਸਤੇ ਨਹੀਂ। ਇਤਿਹਾਸਕਾਰ ਸਿਰਫ ਇਤਿਹਾਸ ਲਿਖਦੇ ਨੇ, ਪਰ ਇਤਿਹਾਸ ਬਣਾਉਣ ਵਾਲੀਆਂ ਕੌਮਾਂ ਹੁੰਦੀਆਂ ਨੇ। ਇਤਿਹਾਸ ਕਦੇ ਇਤਿਹਾਸਕਾਰਾਂ ਨੇ ਨਹੀਂ ਬਣਾਇਆ, ਇਤਿਹਾਸ ਤਾਂ ਕੌਮਾਂ ਨੇ ਬਣਾਇਆ, ਨਾ ਉਹਨੂੰ ਮਿਟਾਇਆ ਜਾ ਸਕਦਾ ਹੈ। ਅਸੀਂ ਕੌਮ ਦੇ ਤੌਰ 'ਤੇ ਇਤਿਹਾਸ ਬਣਾਉਣ ਦੀ ਬਜਾਏ ਅਸੀਂ ਵਿਅਕਤੀਆਂ 'ਚ, ਇੱਥੇ ਵੀ ਗੱਲ ਹੋਈ ਆ ਹੁਣ ਜਿਵੇਂ, ਅਸੀਂ ਵਿਅਕਤੀ 'ਚ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਨਾਇਕ। ਸਾਡੇ ਫਲਸਫੇ 'ਚ ਨਾਇਕ ਨਹੀਂ ਹੈ, ਸਾਡੇ ਫਲਸਫੇ ਦੇ ਵਿੱਚ ਲੋਕ ਨੇ, ਜਥੇਬੰਦੀ ਹੈ, ਸਮੂਹਿਕ ਫੈਸਲੇ ਨੇ। ਅਸੀਂ ਇੱਕ ਵਿਅਕਤੀ ਨਾਇਕ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਵਿਅਕਤੀ ਨਾਇਕ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਬਣੇ ਕਿ ਨਾ ਬੰਦਾ ਸਿੰਘ ਬਹਾਦਰ ਨਹੀਂ ਬਣੇ। ਸੋ ਇੱਕ ਤਾਂ ਸਾਡੀ ਇਹ ਸਮੱਸਿਆ ਆ ਗਈ ਕਿ ਅਸੀਂ ਕਿਤੇ ਨਾ ਕਿਤੇ ਕੋਈ ਨਾਇਕ ਲੱਭਦੇ ਹਾਂ, ਚਾਹੇ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ 'ਚ ਲੱਭੀਏ, ਚਾਹੇ ਉਹ ਕਿਸੇ ਜ਼ਮਾਨੇ 'ਚ ਪ੍ਰਕਾਸ਼ ਸਿੰਘ ਬਾਦਲ 'ਚ ਵੀ ਲੱਭਣ ਲੱਗ ਗਏ ਸੀ, ਕਿਸੇ ਜ਼ਮਾਨੇ 'ਚ ਸੁਖਬੀਰ ਬਾਦਲ ਨੂੰ ਕਹਿਣ ਲੱਗੇ ਮੈਨੇਜਮੈਂਟ ਬੜੀ ਸੋਹਣੀ ਜਾਣਦਾ ਹੈ, ਤੇ ਹੁਣ ਅਸੀਂ ਅੰਮ੍ਰਿਤਪਾਲ 'ਚ ਲੱਭਦੇ ਹਾਂ, ਕੱਲ੍ਹ ਨੂੰ ਕਿਸੇ ਹੋਰ 'ਚ ਲੱਭਣ ਲੱਗ ਜਾਂਗੇ। ਜਦ ਅਸੀਂ ਨਾਇਕ 'ਤੇ ਰਹਾਂਗੇ, ਅਸੀਂ ਫਲਸਫੇ ਨਾਲ ਟੁੱਟੇ ਪਏ ਹਾਂ। ਇੱਕ ਤਾਂ ਇਹ ਹੈ। ਤੇ ਉਹ ਜਦ ਅਸੀਂ ਨਾਇਕ ਲੱਭਦੇ ਹਾਂ, ਉਹ ਨਾਇਕ ਦੇ ਆਲੇ ਦੁਆਲੇ ਲੋਕ ਇਕੱਠੇ ਹੁੰਦੇ ਨੇ, ਉਹ ਜਿਹਨਾਂ ਦੇ ਹਿੱਤ ਨੇ ਉਹ ਨਾਇਕ ਨੂੰ ਆਪਣੇ ਹਿੱਤ 'ਚ ਵਰਤਦੇ ਨੇ, ਕਿਉਂਕਿ ਸੰਗਤ ਤਾਂ ਉਹਦੇ ਨਾਲ ਹੈ ਨਹੀਂ, ਸੰਗਤ ਤਾਂ ਭੀੜ ਤੰਤਰ ਹੈ ਉਹਦੇ ਨਾਲ, ਤੇ ਸੰਗਤ ਦਾ ਤਾਂ ਬਹਾਨਾ ਲਾਉਂਦਾ, ਫੈਸਲੇ ਆਪਦੇ ਨੇ ਵੀ ਇਹ ਸੰਗਤ ਦਾ ਫੈਸਲਾ ਹੋ ਜੀ। ਸੰਗਤ ਦਾ ਫੈਸਲਾ ਤਾਂ ਕਿਸੇ ਜਥੇਬੰਦੀ ਨਾਲ ਹੋਣਾ ਨਾ, ਥੱਲੇ ਤੋਂ ਉੱਤੇ ਤੱਕ ਕੋਈ ਜਥੇਬੰਦੀ ਹੋਵੇ, ਕੁਛ ਹੋਰ ਹੋਵੇ। ਹੁਣ ਇਹਦੇ ਵਿੱਚ ਮੈਂ ਦੇਖਦਾ ਅੱਜ ਜੋ ਸੰਕਟ ਹੈ, ਕਿਉਂਕਿ ਇਸ ਸਾਕੇ ਨੂੰ ਸੰਕਟ ਨਾਲ ਜੋੜਨ ਦੀ ਲੋੜ ਹੈ। ਇੱਕ ਤਾਂ ਜਿਹੜਾ ਅਸੀਂ ਕਿਹਾ ਵੀ ਸੂਬਿਆਂ ਦੇ ਸਾਡੇ ਹੱਕ, ਜਿਹੜੀ ਅਸੀਂ ਸੰਤਾਲੀ 'ਚ ਅਸੀਂ ਛਾਤੀ ਪਿੱਟੀ ਜਾਈਏ, ਰੋਈ ਜਾਈਏ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਹੋ ਗਿਆ। ਹੁਣ ਮਰੇ ਹੋਏ ਬੰਦੇ ਦੇ ਉੱਤੇ ਕਹੀ ਜੋ ਵੀ ਇਹ ਮਰ ਕਿਉਂ ਗਿਆ, ਰੋਈ ਜਾਓ। ਇਹ ਦੇਖੋ ਹੋਰ ਨਾ ਮਰੇ। ਅਸੀਂ ਸੰਤਾਲੀ 'ਚ ਖੁੰਝ ਗਏ, ਨਾ ਖੁੰਝ ਗਏ, ਜਿਹਨੇ ਮਰਜ਼ੀ ਹੋਇਆ, ਜਿਹਦੀ ਗਲਤੀ ਸੀ, ਬਲਦੇਵ ਸਿੰਘ ਦੀ ਗਲਤੀ ਸੀ, ਮਾਸਟਰ ਤਾਰਾ ਸਿੰਘ ਦੀ ਗਲਤੀ ਸੀ, ਨਹੀਂ ਸੀ, ਧੋਖਾ ਹੋਇਆ। ਵੱਡੀ ਗੱਲ ਇਹ ਹੈ ਕਿ ਸੂਬਿਆਂ ਦੇ ਅਧਿਕਾਰਾਂ ਦਾ ਤਾਂ ਆਜ਼ਾਦੀ ਦੀ ਲੜਾਈ ਨੇ ਫੈਸਲਾ ਕਰਿਆ ਸੀ ਵੀ ਸੂਬੇ ਵੀ ਅਧਿਕਾਰ ਲੈਣਗੇ। ਕੈਬਨਿਟ ਮਿਸ਼ਨ ਨਾਲ ਬੈਠੇ ਨੇ ਗੁਰਤੇਜ ਸਿੰਘ ਜੀ, ਇਹਨਾਂ ਨੇ ਤਾਂ ਬਹੁਤ ਸਟੱਡੀ ਕਰਿਆ ਹੋਇਆ ਇਸ ਨੂੰ ਸਾਰਿਆਂ ਨੂੰ। ਜੱਜ ਸਾਹਿਬ ਬੈਠੇ ਨੇ, ਸੰਵਿਧਾਨ ਦਾ ਰੋਜ਼ ਹੀ ਗੱਲ ਕਰਦੇ ਨੇ। ਤੇ ਉਹ ਅਨੰਦਪੁਰ ਦਾ ਮਤਾ ਬਣ ਗਿਆ। ਮਤਾ ਅਸੀਂ ਕਦ ਬਣਾਇਆ? ਜਦ ਅਸੀਂ ਤਾਕਤ 'ਚ ਨਹੀਂ ਆਏ।
ਜਿੱਦੇ ਅਸੀਂ ਤਾਕਤ ਲੈਣੀ ਸੀ, ਅਸੀਂ ਉਹਦੇ ਲੰਗੜਾ ਪੰਜਾਬ ਵਿੱਚ ਗੱਲ ਹੋਈ ਹੈ ਕਿ ਉੱਨੀ ਸੌ ਛਿਆਹਠ ਦਾ ਪੁਨਰਗਠਨ ਕਾਨੂੰਨ ਹੈ ਜਿਹੜਾ, ਉਹ ਗੜਬੜ ਹੈ। ਗੜਬੜ ਤਾਂ ਹੈਗੀ ਹੋਈ ਹੈ, ਅਸੀਂ ਮੰਨਿਆ ਕਿਉਂ? ਅਸੀਂ ਕਿਉਂ ਮੰਨਿਆ ਕਿ Chandigarh is a successor state? ਰੌਲਾ ਅਸੀਂ ਪਾਈ ਗਏ, ਧੋਖਾ ਦੇਈ ਗਏ। ਕਿਹੜੇ ਸਾਡੇ ਵਿਦਵਾਨ, ਕਿਹੜੇ ਸਾਡੇ ਲੇਖਕ ਜਿਨ੍ਹਾਂ ਨੇ ਕਿਹਾ ਹੋਵੇ ਚੰਡੀਗੜ੍ਹ ਤੁਹਾਡਾ ਹੈ ਹੀ ਨਹੀਂ ਕਾਨੂੰਨ 'ਚ। ਜੇ ਚੰਡੀਗੜ੍ਹ ਇੱਕ ਸਕਸੈਸਰ ਸਟੇਟ ਹੈ, ਉਹ ਮੈਨੂੰ ਦੱਸੋ ਵੀ ਉਹ ਫਿਰ ਪੰਜਾਬ ਦਾ ਹਿੱਸਾ ਕਿਵੇਂ ਬਣ ਗਿਆ? ਕਾਨੂੰਨ ਦੇ ਵਿੱਚ ਹੀ ਲਿਖਿਆ। ਅਸੀਂ ਉਹ ਕਾਨੂੰਨ ਮੰਨ ਲਿਆ, ਨਾਲ ਕਹਿੰਦੇ ਚੰਡੀਗੜ੍ਹ ਸਾਡਾ। ਅੱਜ ਮੈਂ ਹੁਣ ਭਗਵੰਤ ਮਾਨ ਕਰੀ ਜਾਂਦਾ, ਹਾਈ ਕੋਰਟ 'ਚ ਹਾਰ ਗਿਆ ਤੇ ਇੱਥੇ ਕਹਿੰਦਾ ਮੈਂ ਪਾਣੀ ਲੰਘਣ ਨਹੀਂ ਦੇਣਾ। ਜੇ ਹਾਈ ਕੋਰਟ ਤੋਂ ਹਾਰ ਗਿਆ ਭਾਈ, ਪਾਣੀ ਕਿਵੇਂ ਰੋਕੇਗਾ? ਕਿੰਨਾ ਚਿਰ ਰੋਕ ਲਏਗਾ? ਸੋ ਇੱਕ ਤਾਂ ਇਹ ਹੈ ਕਿ ਉਹ ਕਾਨੂੰਨ ਜੱਗੋਂ ਤੇਰਵੀਂ ਹੈ। ਅਸੀਂ ਉਹ ਕਾਨੂੰਨ ਨੂੰ ਚੁਣੌਤੀ ਦੇਣ ਦੀ ਬਜਾਏ ਕਦੇ ਅਸੀਂ ਸਤੱਤਰ, ਅਠੱਤਰ, ਅਠੱਤਰ, ਉਨਾਸੀ, ਅੱਸੀ ਧਾਰਾ ਦੀ ਗੱਲ ਕਰਦੇ ਹਾਂ। ਜਿਹੜੀ ਅਠਾਹਠ ਧਾਰਾ ਹੈ, ਉਹ ਵੀ ਇਹ ਸਾਰੀਆਂ ਪਾਵਰਾਂ ਦੀ ਹੈ। ਅਠਾਹਠ ਦੇ ਵਿੱਚੋਂ ਅਠੱਤਰ, ਉਨਾਸੀ, ਅੱਸੀ ਨਿਕਲਦੇ ਨੇ। ਪਰ ਅਠਾਹਠ ਵੀ ਛੱਡ ਦਈਏ, ਜਿਹੜੀ ਪਹਿਲੀ ਡੈਫੀਨੇਸ਼ਨ ਹੀ ਹੈ ਦੋ ਧਾਰਾ ਦੋ, ਹਮੇਸ਼ਾ ਹਰ ਕਾਨੂੰਨ 'ਚ ਧਾਰਾ ਦੋ ਹੁੰਦੀ ਆ, ਉਹਦੇ ਵਿੱਚ ਹੀ ਸਕਸੈਸਰ ਸਟੇਟ ਦੀ ਡੈਫੀਨੇਸ਼ਨ 'ਚ ਚੰਡੀਗੜ੍ਹ ਸਕਸੈਸਰ ਸਟੇਟ ਹੈ, ਇੱਕ ਵੱਖਰੀ ਸਟੇਟ ਹੈ, ਤਾਂ ਅਸੀਂ ਉਹਦੇ ਉੱਤੇ ਕਦੇ ਬੋਲੇ ਹੀ ਨਹੀਂ। ਉਹਦੇ ਵਿੱਚੋਂ ਕਿਉਂਕਿ ਅਸੀਂ ਅਨੰਦਪੁਰ ਦੇ ਮਤੇ ਦੀ ਗੱਲ ਨਹੀਂ ਕਰਦੇ, ਉਹ ਮਤੇ 'ਚੋਂ ਗੱਲ ਨਿਕਲਣੀ ਸੀ ਕਿ ਭਾਈ ਸਾਡੇ ਹੱਕ ਨੇ, ਤੁਸੀਂ ਤਾਂ ਸਾਡਾ ਕਾਨੂੰਨ ਹੀ ਮਾੜਾ ਬਣਾਤਾ, ਪਹਿਲਾਂ ਇਹਨੂੰ ਰੱਦ ਕਰੋ, ਨਵਾਂ ਕਾਨੂੰਨ ਬਣਾਓ। ਇਹ ਤਾਂ ਸਾਨੂੰ ਇਹ ਜਿਹੜਾ ਤੁਸੀਂ ਵਹੀ 'ਚ ਲਿਖ ਲਿਆ, ਇਹ ਤੁਹਾਡੀ ਵਹੀ ਹੈ, ਸਭ ਤੋਂ ਉਦੋਂ ਤੁਸੀਂ ਦਸਤਖਤ ਕਰਾ ਲਏ, ਸਾਨੂੰ ਨਹੀਂ ਪਤਾ ਲੱਗਿਆ, ਮੰਨ ਲੈਣਾ ਸਾਡੀ ਗਲਤੀ ਹੈ, ਪਰ ਸਾਨੂੰ ਇਹ ਮਨਜ਼ੂਰ ਨਹੀਂ। ਲੋਕ ਜਾ ਕੇ ਜਾਂਦੇ ਨਹੀਂ ਕੋਰਟਾਂ 'ਚ ਕਿ ਜੀ ਮੇਰੇ ਤੋਂ ਅੰਗੂਠਾ ਲਵਾਇਆ, ਮੈਨੂੰ ਇੰਨਾ ਇਹਨੇ, ਮੈਂ ਮਨੀ ਲੈਂਡਰ ਰਿਹਾ ਕਿ ਜੀ ਇਹਨਾਂ ਨੇ ਇੰਨਾ ਵਿਆਜ ਕਰਿਆ ਸੀ, ਕਿਹਾ ਸੀ, ਪਰ ਇਹ ਹੈ ਬੜਾ ਨਜਾਇਜ਼। ਤੇ ਅਦਾਲਤ ਕਹਿੰਦੇ ਹਾਂ ਇਹ ਤਾਂ ਬੜਾ ਨਜਾਇਜ਼ ਹੈ, ਕੱਟ ਦਿੰਦੇ ਨੇ ਉਹ, ਤੁਹਾਨੂੰ ਇੰਨਾ ਵਿਆਜ ਨਹੀਂ ਮਿਲੇਗਾ। ਮੈਂ ਕਹਿੰਦਾ ਹੋ ਗਿਆ ਉਹ ਕਾਨੂੰਨ, ਤਾਂ ਕਹਿੰਦਾ ਹਾਂਜੀ ਸਾਡੇ ਨਾਲ ਹੋਇਆ, ਸਾਡੀ ਸਹਿਮਤੀ ਵੀ ਸੀ, ਪਰ ਸਾਨੂੰ ਤਾਂ ਧੋਖਾ ਹੋ ਗਿਆ, ਸਾਡੇ ਸਾਹਮਣੇ ਹੋਣਾ ਗਿਆ। ਇਹ ਗੱਲ ਤਾਂ ਅਸੀਂ ਲੜਦੇ ਨਹੀਂ, ਇੱਕ ਵੀ ਧਿਰ ਇਸ ਗੱਲ 'ਤੇ ਲੜਦੀ। ਦੂਜਾ, ਅਸੀਂ ਇੱਕ ਧਿਰ ਨੂੰ ਜਦ ਜਾਂਦੇ ਹਾਂ, ਇੱਕ ਅਸੀਂ ਭੀੜ ਤੰਤਰ ਬਣਦਾ, ਮਾਫ ਕਰਨਾ, ਇੱਕ ਪਾਸੇ ਉਹ ਭੀੜ ਤੰਤਰ ਬਣਦਾ ਨੇ, ਇੱਕ ਪਾਸੇ ਅਸੀਂ ਵੀ ਭੀੜ ਤੰਤਰ ਬਣਦੇ ਹਾਂ। ਮੈਂ ਕੱਲ੍ਹ ਇੱਕ ਜਥੇਦਾਰ ਦਾ ਸੰਦੇਸ਼ ਸੁਣ ਰਿਹਾ ਸੀ, ਉਹ ਵਾਰ-ਵਾਰ ਕਹੇ ਇੰਦਰਾ ਨੇ ਸਾਡੇ 'ਤੇ ਹਮਲਾ ਕਰਿਆ। ਜਸਪਾਲ ਸਿੱਧੂ ਜੀ ਦੱਸ ਕੇ ਗਏ ਨੇ ਕਿਵੇਂ ਅਡਵਾਨੀ ਸਾਹਿਬ ਨੇ ਕਰਿਆ, ਕਿਵੇਂ ਬੰਦਿਆਂ ਦੇ ਉੱਤੇ ਕੇਸ ਨੇ ਆਰ ਐਸ ਐਸ ਦੇ। ਉਹਨੇ ਇੱਕ ਵੀ ਗੱਲ ਨਹੀਂ ਕਹੀ ਵੀ ਇੰਦਰਾ ਮਰੀ ਨੂੰ ਤਾਂ ਚਾਲੀ ਸਾਲ ਹੋ ਗਏ, ਹੁਣ ਸਾਡੇ 'ਤੇ ਹਮਲਾ ਕਿਹਨੇ ਕਰਿਆ? ਉਹ ਹਮਲਾ ਹੋ ਗਿਆ, ਮੰਨ ਲਿਆ ਸਾਰਾ। ਉਦੋਂ ਬਾਅਦ ਦੇ ਹਮਲੇ ਕਿਹਨੇ ਕਰੇ ਨੇ? ਪੰਜਾਬੀ ਜ਼ਰੂਰੀ ਵਿਸ਼ਿਆਂ 'ਚ ਨਹੀਂ ਹੋਏਗੀ ਦਸਵੀਂ 'ਚ, ਉਹ ਹਮਲਾ ਕਿਹਨੇ ਕਰਿਆ? ਉਹ ਇੰਦਰਾ ਕਰਕੇ ਗਈ ਸੀ।
ਸਾਡੇ ਪਾਣੀਆਂ ਦੇ ਉੱਤੇ ਇੱਕ ਨਵਾਂ ਕਾਨੂੰਨ ਬਣਾਇਆ ਪਾਣੀਆਂ ਦਾ, underground water, central ground water board ਹੈ ਇੱਥੇ ਮੱਧੇ ਮਾਰਗ 'ਤੇ, ਦੇਖਿਆ ਉਹ ਜਾ ਕੇ ਕੀ ਕਰਦਾ ਉਹ। ਤੁਹਾਨੂੰ ਮੋਟਰ ਲਾਉਣੀ ਬੰਦ ਕਰੀ ਜਾ ਸਕਦੀ ਹੈ, ਇਹ ਤਾਜ਼ੇ ਕਾਨੂੰਨ ਨੇ। ਆਹ ਜਿੰਨੇ ਹਾਈਵੇ ਨੇ ਇਹਦੇ ਲਾਇਸੈਂਸ ਜਿਹੜੇ ਬਣਦੇ ਨੇ, ਤੁਹਾਡਾ ਡਰਾਈਵਿੰਗ ਲਾਇਸੈਂਸ ਨੂੰ ਭਾਰਤ ਸਰਕਾਰ ਬਣਾ ਰਹੀ ਹੈ, ਪੰਜਾਬ ਸਰਕਾਰ ਨਹੀਂ ਬਣਾ ਰਹੀ। ਅਸੀਂ ਕੀ ਗੱਲਾਂ ਕਰਨਾ, ਸੜਕਾਂ 'ਤੇ ਸਾਡਾ ਕੰਟਰੋਲ ਨਹੀਂ, ਕਿਸੇ ਚੀਜ਼ 'ਤੇ ਕੰਟਰੋਲ ਨਹੀਂ। ਕਹਿੰਦੇ ਘਰ ਖਾਣ ਨੂੰ ਦਾਣੇ ਨਹੀਂ, ਮਾਂ ਘਰਾਟੀ ਲੜਦੀ ਹੈ। ਪੱਲੇ ਸਾਡੇ ਕੀ ਹੈ? ਸਿੱਖਿਆ ਸਾਡੇ ਪੱਲੇ ਨਹੀਂ, ਸਿਹਤ ਸਾਡੇ ਪੱਲੇ ਨਹੀਂ। ਅਸੀਂ ਕਹਿੰਦੇ ਹਸਪਤਾਲਾਂ 'ਚ ਜੀ ਅਸੀਂ ਚੰਗੇ ਕਰ ਦਾਂਗੇ। ਭਾਰਤ ਸਰਕਾਰ ਨੇ ਇਮਤਿਹਾਨ ਲਿਆ ਐਮ ਡੀ ਦੇ ਦਾਖਲੇ ਦਾ ਪਿਛਲੇ ਸਾਲ ਦੀ, ਨੈਗੇਟਿਵ ਮਾਰਕਿੰਗ ਸੀ ਮਾਈਨਸ ਇੱਕ ਸੌ ਵੀਹ। ਮੈਂ ਜਿਹਨੂੰ ਇਹ ਵੀ ਨਹੀਂ ਪਤਾ ਵੀ ਇਹ ਸਵਾਲ ਗਲਤ ਹੈ, ਫੀਸ ਤਾਂ ਉਹਨੂੰ ਆਉਂਦਾ ਨਹੀਂ, ਪਰ ਉਹਨੂੰ ਇਹ ਵੀ ਨਹੀਂ ਪਤਾ ਵੀ ਇਹ ਗਲਤ ਹੈ। ਮਾਈਨਸ ਇੱਕ ਸੌ ਵੀਹ ਵਾਲੇ ਨੂੰ ਤੀਜੀ ਕਾਉਂਸਲਿੰਗ ਦੇ ਵਿੱਚ ਭਾਰਤ ਸਰਕਾਰ ਨੇ ਦਾਖਲੇ ਦਵਾਏ। ਉਹ ਜਿਹਨੂੰ ਆਉਂਦਾ ਨਹੀਂ ਊੜਾ ਆੜਾ, ਉਹ ਤੁਹਾਡੇ ਹਸਪਤਾਲਾਂ 'ਚ ਇਲਾਜ ਕਰੂਗਾ। ਸੋ ਅਸੀਂ ਜਦ ਆਪਦਾ ਹੱਕ ਜਿਹੜਾ ਹੈ ਕਿ ਅਸੀਂ ਆਪਦੇ ਇਮਤਿਹਾਨ ਆਪੇ ਲਵਾਂਗੇ, ਅਸੀਂ ਆਪਦਾ ਅਰਥਚਾਰਾ ਆਪੇ ਫੈਸਲਾ ਕਰਾਂਗੇ, ਅਸੀਂ ਕਿਹੜੀ ਫਸਲ ਬੀਜਣੀ ਹੈ ਕਿਹੜੀ ਨਹੀਂ ਬੀਜਣੀ ਉਹ ਅਸੀਂ ਫੈਸਲਾ ਕਰਾਂਗੇ, ਅਸੀਂ ਇੱਥੇ ਅਮਨ ਕਾਨੂੰਨ ਕਿਹੋ ਜਿਹਾ ਹੋਣਾ ਕਿਹੋ ਜਿਹਾ, ਅਸੀਂ ਮਾੜੇ ਹੋ ਸਕਦੇ ਹਾਂ, ਅਸੀਂ ਬੇਵਕੂਫ ਹੋ ਸਕਦੇ ਹਾਂ, ਪਰ ਅਸੀਂ ਫੈਸਲੇ ਕਰ ਲੈਣਾ। ਉਹ ਜਿਹੜੇ ਅਸੀਂ ਫੈਸਲੇ ਕਰਨੇ ਨੇ, ਮੇਰੀ ਬੇਨਤੀ ਇੰਨੀ ਹੈ, ਉਹਦੇ ਉੱਤੇ ਅਸੀਂ ਗੱਲ ਨਹੀਂ ਕਰ ਰਹੇ। ਔਰ ਜਿਹੜੇ ਅਸੀਂ ਕਦੇ ਦਾਗੀ ਕਦੇ ਬਾਗੀ ਇੱਥੇ ਪੁੱਛ ਰਹੇ ਸੀ, ਮਾਫ ਕਰਨਾ, ਮੈਂ ਉੱਥੇ ਦੇਖਿਆ ਉਹਨਾਂ ਨੂੰ ਜਦ ਪੁੱਛਿਆ, ਨਹੀਂ ਨਹੀਂ ਜੇ ਲੋੜ ਪਈ ਫਿਰ ਦੇਖਾਂਗੇ। ਜੇ ਲੋੜ ਪਈ ਦਾ ਮਤਲਬ ਉਦੋਂ ਕਹਿਣਾ ਕਿ ਲੋੜ ਪਈ ਆ। ਜਿਹੜਾ ਬੰਦਾ ਅੱਜ ਦਿੱਲੀ ਨਾਲੋਂ ਤੋੜ ਵਿਛੋੜਾ ਕਰਕੇ, ਮੈਂ ਖਾਲਿਸਤਾਨ ਦੀ ਗੱਲ ਨਹੀਂ ਕਰਦਾ, ਦਿੱਲੀ ਨਾਲੋਂ ਸਟਾਲਿਨ ਦੀ ਤਰ੍ਹਾਂ ਤੋੜ ਵਿਛੋੜਾ ਕਰਕੇ ਹਰ ਗੱਲ ਦੇ ਉੱਤੇ ਨਾ ਪੰਜਾ ਨਹੀਂ ਲਾਉਂਦਾ ਵੀ ਸਾਨੂੰ ਇਹ ਮਨਜ਼ੂਰ ਨਹੀਂ, ਬਿਲਕੁਲ ਨਹੀਂ ਮਨਜ਼ੂਰ, ਲਾਓ ਜ਼ੋਰ ਜਿਹੜਾ ਲਾਉਣਾ। ਓਨਾ ਚਿਰ ਪੰਜਾਬ ਦਾ ਪਾਰ ਉਤਾਰਾ ਨਹੀਂ ਹੋ ਸਕਦਾ, ਓਨਾ ਚਿਰ ਸਿੱਖੀ ਬਚਣੀ ਨਹੀਂ, ਓਨਾ ਚਿਰ ਇੱਥੇ ਬਿਪਰਵਾਦ ਹੀ ਆਉਣਾ, ਜਿੰਨਾ ਮਰਜ਼ੀ ਜ਼ੋਰ ਲਾ ਲਈਏ। ਅੱਜ ਅਸੀਂ ਜੇ ਚੁਰਾਸੀ ਦੇ ਸ਼ਹੀਦਾਂ ਨੂੰ ਯਾਦ ਕਰਨਾ ਹੈ, ਜੇ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਹੈ, ਉਹਨਾਂ ਦੀ ਵੀ ਲੜਾਈ ਉਹਦੇ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ, ਇੱਕ ਹੱਦ ਤੱਕ ਤਾਂ ਲੜਾਈ ਇਹੀ ਸੀ ਵੀ ਪੰਜਾਬ ਦੇ ਹੱਕ ਲੈਣੇ ਨੇ। ਹੁਣ ਆਪਾਂ ਆਹ ਲੜਾਈ ਸ਼ੁਰੂ ਕਰੀਏ ਕਿ ਪੰਜਾਬ ਦੇ ਹੱਕ ਅਸੀਂ ਲਵਾਂਗੇ, ਪੰਜਾਬ ਦੇ ਹੱਕ ਕੇਂਦਰ ਤੋਂ ਲੈਣੇ ਨੇ। ਇੱਥੋਂ ਦੀ ਸਰਕਾਰ ਭਗਵੰਤ ਮਾਨ ਨੇ ਨਹੀਂ ਬਹੁਤਾ ਕੁਝ ਕਰਨਾ, ਇਹ ਤਾਂ ਉਹਨਾਂ ਦੇ ਏਜੰਟ ਬਣਨਗੇ ਉਹਨਾਂ ਦੀ ਸਰਕਾਰ ਤਾਂ, ਜਿਹੜੀ ਮਰਜ਼ੀ ਬਣਾ ਲਿਓ ਤੁਸੀਂ, ਆ ਜਾਣਗੀਆਂ ਸਰਕਾਰਾਂ। ਸੋ ਕੇਂਦਰ ਨਾਲ ਲੜਾਈ ਕਰਨੀ ਪਏਗੀ, ਉਹਦੇ ਵਾਸਤੇ ਚਾਹੇ ਕੋਈ ਮੋਰਚਾ ਲੱਗੇ, ਚਾਹੇ ਕੁਛ ਹੋਵੇ, ਲੀਡਰਸ਼ਿਪ ਹੌਲੀ ਹੌਲੀ ਇਮਰਜ ਹੋਏਗੀ, ਉਹਦੇ ਵਿੱਚੋਂ ਚੰਗੀ ਲੀਡਰਸ਼ਿਪ ਵੀ ਮਿਲੇਗੀ, ਉਹੋ ਜਿਹੇ ਪਾਸੇ ਸਾਨੂੰ ਜਾਣਾ ਪੈਣਾ ਹੈ। ਇੱਕ ਆਖਰੀ ਗੱਲ ਕਹਿ ਕੇ ਖਤਮ ਕਰ ਰਿਹਾ ਬਈ ਜਿਹੜੇ ਬਹਾਦਰ ਹੁੰਦੇ ਨੇ, ਉਹ ਬੱਬਰ ਅਕਾਲੀਆਂ ਦਾ ਮੈਂ ਦੇਖ ਰਿਹਾ ਸੀ, ਉਹ ਧੰਨਾ ਸਿੰਘ ਹੋਰੀ ਇੱਕ ਜਗ੍ਹਾ 'ਤੇ ਫਸ ਗਏ, ਉਹ ਕਦੇ ਫੜਿਆ ਨਹੀਂ ਜਾਂਦਾ ਸੀ, ਉਹਦੇ ਵਾਰੰਟ ਨਿਕਲ ਗਏ, ਹੋਰ ਕਦੇ ਨਹੀਂ ਫੜਿਆ ਗਿਆ, ਉਹ ਵਿੱਚੋਂ ਨਿਕਲ ਕੇ ਭੱਜ ਜਾਂਦਾ ਸੀ। ਇੱਕ ਦਿਨ ਉਹ ਪਿਆ ਸੀ ਤੇ ਪੁਲਿਸ ਨੇ ਘੇਰਾ ਪਾਇਆ। ਹੁਣ ਹੋ ਗਿਆ ਵੀ ਇਹ ਤਾਂ ਹੁਣ ਫੜਿਆ ਜਾਣਾ। ਉਹਨਾਂ ਦਾ ਸੀ ਵੀ ਅਸੀਂ ਜੇਲ੍ਹ 'ਚ ਨਹੀਂ ਜਾਣਾ, ਅਸੀਂ ਮਰ ਜਾਣਾ, ਸ਼ਹੀਦ ਹੋ ਜਾਣਾ। ਤੇ ਇਹ ਪਤਾ ਹੀ ਨਹੀਂ ਉਹਨੇ ਲੱਗਣ ਦਿੱਤਾ ਵੀ ਕਦ ਬੰਬ ਚੱਲ ਗਿਆ। ਦਸ ਪੁਲਸੀਏ ਤੇ ਇੱਕ ਅੰਗਰੇਜ਼ ਪੁਲਿਸ ਅਫਸਰ ਮਰ ਗਿਆ ਤੇ ਨਾਲ ਧੰਨਾ ਸਿੰਘ ਸ਼ਹੀਦ ਹੋ ਗਿਆ। ਸੋ ਉਹ ਜਿਹੇ ਬਹਾਦਰ ਦੀ ਲੋੜ ਹੁੰਦੀ ਹੈ, ਪਰ ਲੋੜ ਹੁੰਦੀ ਹੈ ਇੱਕ ਨਿਸ਼ਾਨੇ ਦੇ ਵਾਸਤੇ। ਜੇ ਨਿਸ਼ਾਨਾ ਕੋਈ ਨਹੀਂ, ਫਿਰ ਜਿੰਨੇ ਮਰਜ਼ੀ ਸ਼ਹੀਦੀਆਂ ਲਈ ਜਾਓ। ਦੁਬਿਧਾ ਮੇਂ ਦੋਨੋਂ ਗਏ, ਨਾ ਮਾਇਆ ਮਿਲੀ ਨਾ ਰਾਮ। ਆਓ ਆਪਾਂ ਕੋਸ਼ਿਸ਼ ਕਰੀਏ ਇਸ ਪਾਸੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।